ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਵਰਕ ਵਾਲੇ ਸੂਟ ਨੇਗੇ, ਭੈਣਾਂ ਦੇ ਆਰਡਰ ਸੀਗੇ, ਰੈਡੀ ਹੋ ਕੇ ਆ ਚੁੱਕੇ ਨੇਗੇ, ਰਿਪੀਟ ਆਰਡਰ ਸੀਗੇ, ਕੁਛ ਕੁ ਗਏ ਹੋਏ ਨੇਗੇ, ਕੁਛ ਕੁ ਰੈਡੀ ਹੋ ਕੇ ਆ ਚੁੱਕੇ ਨੇ। ਮੈਂ ਕਿਹਾ ਚਲੋ ਆਪਾਂ ਵੀਡੀਓ ਸ਼ੇਅਰ ਕਰ ਦਿੰਨੇ ਆਂਗੇ। ਜੇ ਕਿਸੇ ਭੈਣ ਨੇ ਹੋਰ ਆਰਡਰ ਦੇਣਾ ਹੋਇਆ ਤਾਂ ਤੁਸੀਂ ਦੇ ਸਕਦੇ ਹੋਗੇ ਇਹਨਾਂ ਵਿੱਚੋਂ ਡਿਜ਼ਾਈਨ ਸਿਲੈਕਟ ਕਰਕੇ। ਨਾਲ ਅੱਜ ਤੁਹਾਨੂੰ ਆਪਾਂ ਫੈਬਰਿਕ ਵੀ ਦਿਖਾਵਾਂਗੇ ਵੀ ਤੁਸੀਂ ਕਿਹੜੇ ਫੈਬਰਿਕ ਤੇ, ਮਤਲਬ ਜਿੱਦਾਂ ਸਮਰ ਚੱਲ ਰਹੀ ਹੈ ਹਨਾ, ਤੁਸੀਂ ਇਹ ਫੈਬਰਿਕ ਤੇ ਹੈ ਜਿਹੜਾ ਤੁਸੀਂ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਫਰਸਟ ਸੂਟ ਹੈ ਇਹ ਦੇਖੋ, ਆਪਾਂ ਕਾਟਨ ਬਰਬਰੀ ਦੇ ਉੱਪਰ ਰੈਡੀ ਕੀਤਾ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਲਓ ਜੀ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ ਵੀ ਕਿੱਦਾਂ ਦਾ ਹੈਗਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਲਾਸਟ ਦੇ ਵਿੱਚ ਕਲਰ ਸ਼ੋ ਕਰੂੰਗੀ। ਜੇ ਤੁਸੀਂ ਸੇਮ ਡਿਜ਼ਾਈਨ ਮਤਲਬ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਦੱਸ ਸਕਦੇ ਹੋਗੇ ਵੀ ਸਾਡਾ ਰੈਡੀ ਕਰ ਦਿਓ, ਕਲਰ ਤੇ ਟਿਕ ਲਗਾ ਕੇ ਭੇਜ ਦਿਓ। ਦੇਖੋ ਇਸ ਤਰ੍ਹਾਂ ਇਹ ਵਾਲਾ ਹੋਇਆ ਹੋਇਆ ਜੀ ਕੰਮ ਹੈ ਜਿਹੜਾ, ਇਹ ਤੇ ਹੋਇਆ ਹੋਇਆ ਸੀ ਹਿੱਪ ਤੇ, ਸੌਰੀ ਚਾਕਾਂ ਤੇ ਹੋਇਆ ਹੋਇਆ ਹੈਗਾ ਤੇ ਨਾਲ ਘੇਰੇ ਤੇ ਹੋਇਆ ਹੋਇਆ ਹੈਗਾ ਇਦਾਂ। ਇਸ ਤਰ੍ਹਾਂ ਦੇਖੋ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਸਾਡੇ ਕੰਮ ਦੀ। ਆਰੀ ਤੇ, ਆਰੀ ਦੇ ਵਿੱਚ ਆਪਾਂ ਇਹ ਸਾਰਾ ਕੰਮ ਹੈ ਜਿਹੜਾ ਰੈਡੀ ਕੀਤਾ ਹੈਗਾ। ਲਓ ਜੀ, ਨਾਲ ਹੀ ਬਾਹਾਂ ਦੇ ਕੰਮ ਆ ਜਾਊਗਾ ਇਸ ਤਰ੍ਹਾਂ, ਇਹ ਬਾਹਾਂ ਤੇ ਹੋਇਆ ਹੋਇਆ ਹੈਗਾ, ਪਲੱਸ ਜਿਹੜਾ ਬਾਟਮ ਤੇ ਕੰਮ ਹੋਇਆ ਹੋਇਆ ਉਹ ਸੇਮ ਹੋਇਆ ਹੋਇਆ ਇਦਾਂ ਹੀ। ਤੁਸੀਂ ਦੁਪੱਟਾ ਰੱਖਣਾ ਚਾਹੁੰਦੇ ਹੋ ਕੰਟਰਾਸਟ ਵੀ ਰੱਖ ਸਕਦੇ ਹੋਗੇ ਇਹਦੇ ਨਾਲ, ਨਹੀਂ ਤੁਸੀਂ ਬੇਸ ਨਾਲ ਦਾ ਰੱਖ ਕੇ ਮਹਿਰੂਨ ਕਲਰ ਦੀ ਲੈਸ ਵਗੈਰਾ ਲਗਾ ਸਕਦੇ ਹੋਗੇ। ਇਦਾਂ ਇਹ ਡਿਜ਼ਾਈਨ ਹੋਇਆ ਹੋਇਆ ਬਹੁਤ ਜ਼ਿਆਦਾ ਸੋਹਣਾ ਆਪਾਂ ਆਰੀ ਦੇ ਵਿੱਚ ਕੀਤਾ ਹੈਗਾ। ਲਓ ਜੀ, ਇਹਦੇ ਲਈ ਮਤਲਬ ਤਿਆਰ ਕਰਵਾਉਣ ਲਈ ਸਾਨੂੰ ਤੁਹਾਡੇ ਮੇਜ਼ਰਮੈਂਟ ਦੀ ਲੋੜ ਹੁੰਦੀ ਹੈਗੀ। ਕਈ ਵਾਰ ਤਾਂ ਜਿਹੜਾ ਫਿਟਿੰਗ ਵਾਲਾ ਸੂਟ ਹੁੰਦਾ ਉਹਦੇ ਲਈ ਸਾਨੂੰ ਮੇਜ਼ਰਮੈਂਟ ਦੀ ਫੁੱਲ ਦੀ ਲੋੜ ਹੁੰਦੀ ਹੈਗੀ। ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਅਸੀਂ ਸਿਲਾਈ ਨਹੀਂ ਕਰਾਉਣਾ। ਸਿਲਾਈ ਵਾਸਤੇ ਇਕੱਲੀ ਮੇਜ਼ਰਮੈਂਟ ਦੀ ਲੋੜ ਨਹੀਂ ਹੁੰਦੀ ਜੀ। ਜਦੋਂ ਆਪਾਂ ਵਰਕ ਦੇ ਸੂਟ ਲਗਵਾਉਂਦੇ ਹੈਗੇ ਤਾਂ ਤੁਹਾਡਾ ਸਾਨੂੰ ਲੈਂਥ, ਘੇਰਾ ਤੇ ਹਿੱਪ ਇਹ ਮੇਜ਼ਰਮੈਂਟ ਜ਼ਰੂਰ ਚਾਹੀਦਾ। ਜੇ ਮਤਲਬ ਫਿਟਿੰਗ ਵਾਲਾ ਉਹ ਹੋਊਗਾ ਵੀ ਨਾਪ ਵਰਕ ਹੋਊਗਾ ਵੀ ਪ੍ਰੋਪਰ ਫਿਟਿੰਗ ਹੋਊਗੀ, ਉੱਪਰ ਤੱਕ ਵਰਕ ਜਾਊਗਾ ਵੀ ਇੱਥੋਂ ਸਾਰਾ ਹਨਾ, ਕਮਰ ਤੋਂ ਸਾਈਡਾਂ ਤੋਂ, ਤਾਂ ਤੁਹਾਡਾ ਸਾਨੂੰ ਸਾਰਾ ਪ੍ਰੋਪਰ ਸ਼ਰਟ ਦਾ ਨਾਪ ਚਾਹੀਦਾ ਹੁੰਦਾ ਹੈਗਾ। ਠੀਕ ਹੈ ਜੀ। ਲਓ ਜੀ, ਪਹਿਲਾ ਸੂਟ ਇਹ ਸੀਗਾ। ਇਹਦਾ ਪ੍ਰਾਈਸ ਹੈ ਜਿਹੜਾ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਕੇ ਆਪਣਾ ਆਰਡਰ ਹੈ ਜਿਹੜਾ ਦੇ ਸਕਦੇ ਹੋਗੇ। ਨੈਕਸਟ ਸੂਟ ਜਿਹੜਾ ਮੇਰੇ ਪਾਇਆ ਹੋਇਆ ਸੀ ਫਰੋਜ਼ੀ, ਉਹਦੇ ਨਾਲ ਦੇ ਸੂਟ ਨੇਗੇ ਰੈਡੀ ਹੋ ਕੇ ਆ ਗਏ ਨੇਗੇ। ਇੱਕ ਸੂਟ ਹੀ ਰੈਡੀ ਹੋ ਕੇ ਆਇਆ, ਬਾਕੀ ਮਤਲਬ ਗਏ ਹੋਏ ਨੇਗੇ। ਜਦੋਂ ਉਹ ਆ ਗਏ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਹੋਰ ਕਲਰ ਤੇ ਵੀ ਕਰਵਾਏ ਨੇ ਭੈਣਾਂ ਨੇ ਸੂਟ, ਇਹ ਡਿਜ਼ਾਈਨ ਤੁਸੀਂ ਉਹ ਤੇ ਵੀ ਚੈੱਕ ਕਰਿਓ ਵੀ ਕਿੱਦਾਂ ਦਾ ਲੱਗ ਰਿਹਾ। ਲਓ ਜੀ, ਠੀਕ ਹੈ ਜੀ। ਇਦਾਂ ਇਹਦੇ ਨੈਕ ਤੇ ਵਰਕ ਹੋਇਆ ਹੋਇਆ ਸੀਗਾ ਤੇ ਸੈਂਟਰ ਪੈਨਲ ਸੀਗੇ, ਸਾਈਡਾਂ ਤੇ ਬੂਟੇ ਆ ਗਏ ਸੀਗੇ ਤੇ ਘੇਰੇ ਤੇ ਦੇਖੋ ਇਸ ਤਰ੍ਹਾਂ ਵਰਕ ਆ ਗਿਆ ਸੀਗਾ। ਸੇਮ ਆ ਜਾਊਗਾ ਜੀ, ਬਾਹਾਂ ਤੇ ਕੰਮ ਆ ਜਾਊਗਾ, ਬਹੁਤ ਜ਼ਿਆਦਾ ਸੋਹਣਾ। ਇਹ ਵੀ ਆਪਾਂ ਕਾਟਨ ਬਰਬਰੀ ਦੇ ਉੱਪਰ ਰੈਡੀ ਕੀਤਾ ਹੈਗਾ। ਇਦਾਂ ਵਧੀਆ ਵਾਲੀ ਕਾਟਨ ਬਰਬਰੀ ਲਾਈ ਹੋਈ ਹੈ ਸਟੱਫ ਤੇ, ਕੋਈ ਘਟੀਆ ਕੁਆਲਿਟੀ ਦੀ ਲਾਈ ਹੋਈ, ਕਿਉਂਕਿ ਸਟੱਫ ਹੰਡਣ ਵਾਲਾ ਚਾਹੀਦਾ, ਕਿਉਂਕਿ ਵਰਕ ਇੰਨਾ ਕੁ ਜ਼ਿਆਦਾ ਸੋਹਣਾ ਹੁੰਦਾ। ਦੇਖੋ ਪੂਰਾ ਕੱਪੜੇ ਦੇ ਨਾਲ ਤੁਸੀਂ ਜਿਹੜਾ ਸਾਡਾ ਕੰਮ ਹੈ ਪੂਰਾ ਹੰਡੂਗਾ। ਬਹੁਤ ਜ਼ਿਆਦਾ ਸੋਹਣਾ ਕੰਮ ਕਰਕੇ ਦਿੰਦੇ ਆ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ ਇਹਦੇ ਨਾਲ ਦੇ। ਆਪਾਂ ਉਦਣ ਤੁਹਾਨੂੰ ਕਲਰ ਦਿਖਾਏ ਸੀਗੇ, ਤੁਸੀਂ ਵੀ ਰੈਡੀ ਕਰਾਉਣਾ ਚਾਹੁੰਦੇ ਹੋ ਏਦਾਂ ਸਮਰ ਦੇ ਵਿੱਚ ਕਰਵਾ ਸਕਦੇ ਹੋਗੇ। ਲਓ ਜੀ, ਇਹਦਾ ਮੈਂ ਤੁਹਾਨੂੰ ਡਿਜ਼ਾਈਨ ਸ਼ੋ ਕਰ ਦਿੰਨੀ ਆ ਵੀ ਕਿਸ ਤਰ੍ਹਾਂ ਭੈਣ ਨੇ ਵਰਕ ਕਰਵਾਇਆ ਗਿਆ। ਇਦਾਂ ਵਰਕ ਕਰਵਾਇਆ ਗਿਆ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਸਾਰਾ ਇਹ ਕੰਮ ਹੈ ਜੀ ਜਿਹੜਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ। ਲਓ ਜੀ, ਇਦਾਂ। ਠੀਕ ਹੈ ਜੀ। ਤੁਸੀਂ ਕੰਮ ਦੀ ਫਿਨਿਸ਼ਿੰਗ ਆਪਾਂ ਨੇੜੇ ਤੋਂ ਦਿਖਾ ਦਾਂਗੇ ਤੁਹਾਨੂੰ। ਲਓ ਜੀ, ਜਿਹੜਾ ਕੰਮ ਹੈ ਸਾਡਾ ਜਮਾ ਪੇਂਟ ਦੀ ਤਰ੍ਹਾਂ ਲੱਗੂਗਾ। ਇਦਾਂ ਦੇਖੋ, ਬਿਲਕੁਲ ਨੇੜੇ ਤੋਂ ਦਿਖਾਈ ਆ ਫਿਨਿਸ਼ਿੰਗ ਕੰਮ ਦੀ। ਠੀਕ ਹੈ ਜੀ। ਇਹ ਆ ਜਾਊਗਾ ਜੀ ਫਰੰਟ ਸਾਰਾ। ਤੁਸੀਂ ਸੇਮ ਇਹਦੇ ਨਾਲ ਦਾ ਆਪਣੇ ਕੋਲੇ ਕਲਰ ਅਵੇਲੇਬਲ ਹੈਗਾ, ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਬਾਕੀ ਮੈਂ ਹੋਰ ਕਲਰ ਵੀ ਦਿਖਾਏ ਸੀਗੇ, ਤੁਸੀਂ ਉਹਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਸਾਰੀ ਫਰੰਟ ਤੇ ਇਸ ਤਰ੍ਹਾਂ ਹੀ ਬੂਟੇ ਆ ਜਾਣਗੇ ਜਿਹੜੇ ਵਰਕ ਕੀਤੇ ਹੋਏ ਨੇ। ਠੀਕ ਹੈ ਜੀ। ਤੇ ਨਾਲ ਪਲੱਸ ਆ ਜਾਊਗਾ ਜੀ ਬਾਹਾਂ ਤੇ ਇਸ ਤਰ੍ਹਾਂ ਕੰਮ ਆ ਜਾਊਗਾ। ਬਾਕੀ ਤੁਸੀਂ ਪਾਈਪਿੰਗ ਲੈਸ ਵਗੈਰਾ ਜਦੋਂ ਸਿਲਾਈ ਕਰਾਉਂਗੇ, ਸੂਟ ਦੀ ਗ੍ਰੇਸ ਐਦੋਂ ਦੁੱਗਣੀ ਹੋ ਜਾਊਗੀ, ਸੋਹਣਾ ਲੱਗੂਗਾ। ਫਿਰ ਨੈਕਸਟ ਸੂਟ ਹੈ ਜੀ ਆਪਣਾ, ਇਹ ਆਪਾਂ ਕਰਾਇਆ ਜੀ ਲੀਲਨ ਦੇ ਉੱਪਰ ਰੈਡੀ, ਕਾਟਨ ਲੀਲਨ ਤੇ ਵਿਦਆਊਟ ਲਾਈਨਿੰਗ। ਇਹਨਾਂ ਨੂੰ ਸਟਿਚ ਕਰਵਾਓ ਤੁਸੀਂ, ਕੋਈ ਲਾਈਨਿੰਗ ਦੀ ਲੋੜ ਨਹੀਂ। ਲਓ ਜੀ, ਇਹ ਆਪਾਂ ਕਰਾਇਆ ਜੀ ਮਹਿਰੂਨ ਸ਼ੇਡ ਤੇ, ਤੁਸੀਂ ਕੰਮ ਦੇਖ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਮਤਲਬ ਘੇਰੇ ਤੇ ਵੀ ਵਰਕ ਰੱਖਿਆ ਹੈਗਾ, ਨਾਲ ਆਪਾਂ ਬੂਟੇ ਵੀ ਦਿੱਤੇ ਨੇ। ਦੇਖੋ ਇਦਾਂ ਆਪਾਂ ਵਰਕ ਕੀਤਾ ਹੈਗਾ। ਠੀਕ ਹੈ ਜੀ। ਕੰਮ ਤੁਸੀਂ ਦੇਖ ਸਕਦੇ ਹੋ ਸਾਡਾ ਨੇੜੇ ਤੋਂ, ਬਿਲਕੁਲ ਜ਼ੀਰੋ ਟਾਂਕੇ ਤੇ ਕੰਮ ਹੋਇਆ ਹੋਇਆ। ਦੇਖੋ ਇਦਾਂ, ਦੇਖੋ ਜੀ। ਕੋਈ ਵੀ ਤੁਸੀਂ ਆਪਣਾ ਡਿਜ਼ਾਈਨ ਵੀ ਸ਼ੇਅਰ ਕਰ ਸਕਦੇ ਹੋ ਵੀ ਸਾਡਾ ਰੈਡੀ ਕਰ ਦਿਓ, ਤਾਂ ਆਪਾਂ ਰੈਡੀ ਕਰ ਦਾਂਗੇ, ਜਾਂ ਫਿਰ ਸਾਡੇ ਡਿਜ਼ਾਈਨ ਹੁੰਦੇ ਨੇ ਕਿ ਤੁਸੀਂ ਇਹ ਚੋਂ ਹੀ ਰੈਡੀ ਕਰਵਾ ਸਕਦੇ ਹੋਗੇ। ਇਦਾਂ ਮਤਲਬ ਇਹਦੇ ਘੇਰੇ ਤੇ ਕੰਮ ਆ ਜਾਊਗਾ। ਲਓ ਜੀ, ਦੇਖੋ ਘੇਰੇ ਤੇ ਕੰਮ ਆ ਕੇ ਵਿੱਚ ਮਤਲਬ ਉੱਪਰ ਤੱਕ ਬੂਟੀ ਜਾਊਗੀ ਨੈਕ ਤੱਕ, ਇਸ ਤਰ੍ਹਾਂ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈਗਾ। ਤੇ ਨੈਕਸਟ ਇਹਦੇ ਬਾਹਾਂ ਤੇ ਵਰਕ ਆ ਜਾਊਗਾ ਇਸ ਤਰ੍ਹਾਂ। ਦੇਖੋ ਬਾਹਾਂ ਤੇ ਵੀ ਬਹੁਤ ਸੋਹਣਾ ਆਪਾਂ ਕੰਮ ਕੀਤਾ ਹੈਗਾ ਇਸ ਤਰ੍ਹਾਂ। ਲਓ ਜੀ, ਦੇਖੋ, ਠੀਕ ਹੈ ਜੀ। ਇਹ ਆ ਜਾਊਗਾ ਜੀ ਬਾਹਾਂ ਦਾ ਕੰਮ। ਸਲਵਾਰ ਤੇ ਕੋਈ ਵਰਕ ਨਹੀਂ ਹੈਗਾ।
ਤੇ ਫਿਰ ਰੈਡੀ ਹੋ ਕੇ ਆਏ ਨੇ ਜੀ ਆਪਣੇ ਪਿੰਕ ਕਲਰ ਦੇ ਸੂਟ, ਜਿਹੜੇ ਪਹਿਲਾਂ ਵੀ ਕਾਫੀ ਰੈਡੀ ਹੋ ਚੁੱਕੇ ਨੇਗੇ, ਭੈਣਾਂ ਨੇ ਕਰਵਾਏ ਨੇਗੇ। ਤੇ ਸਿੰਪਲ ਬਸ ਇਹ ਆ ਜਾਊਗਾ ਜੀ, ਵਰਕ ਇਸ ਤੇ ਆ ਜਾਊਗਾ, ਬਾਹਾਂ ਤੇ ਆ ਜਾਊਗਾ ਤੇ ਪਲੱਸ ਸੇਮ ਬਾਟਮ ਤੇ ਵਰਕ ਆ ਜਾਊਗਾ ਇਸ ਤਰ੍ਹਾਂ। ਤੇ ਇਹਦੇ ਵਿੱਚ ਆ ਜਾਊਗੀ ਜੀ ਸੇਮ ਬੂਟੀ, ਹਨਾ। ਦੋ ਤਿੰਨ ਸੂਟ ਨੇਗੇ ਜਿਹੜੇ ਰੈਡੀ ਹੋ ਕੇ ਆਏ ਨੇ, ਪਰ ਮੈਂ ਤੁਹਾਨੂੰ ਸ਼ੋਅ ਕਰੂੰਗੀ, ਇੱਕ ਸੂਟ ਹੀ ਦਿਖਾਉਂਗੀ ਇਹਦੇ ਵਿੱਚ। ਲਓ ਜੀ, ਠੀਕ ਹੈ ਜੀ। ਇਹਦੇ ਨਾਲ ਦੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ, ਭੈਣਾਂ ਦੇ ਕਾਫੀ ਆਰਡਰ ਰਿਪੀਟ ਪਏ ਨੇਗੇ, ਕਿਉਂਕਿ ਅੱਜ ਡਾਈ ਹੋ ਕੇ ਆਇਆ ਹੈਗਾ ਕੱਪੜਾ। ਹੁਣ ਕਾਰੀਗਰ ਨੂੰ ਬੁਲਾ ਕੇ ਆਪਾਂ ਦਿੰਨੇ ਆ ਜੀ, ਵਰਕ ਵਾਲੇ ਸੂਟ ਫੜਾਉਣੇ ਆਂਗੇ ਇੱਕ ਅੱਧੇ ਦਿਨ ਦੇ ਵਿੱਚ। ਤੇ ਕੁਛ ਕੁ ਸੂਟ ਭੈਣਾਂ ਦੇ ਰੈਡੀ ਹੋ ਕੇ ਆ ਗਏ, ਅੱਜ ਵੀਡੀਓ ਦੇ ਵਿੱਚ ਦੇਖ ਹੀ ਲੈਣਗੇ ਵੀ ਸਾਡੇ ਰੈਡੀ ਹੋ ਕੇ ਆ ਗਏ। ਤੇ ਤੁਸੀਂ ਦੇਖ ਸਕਦੇ ਹੋ ਕਾਟਨ ਬਰਬਰੀ ਦੇ ਵਿੱਚ ਮੈਂ ਤੁਹਾਨੂੰ ਸਟੱਫ ਦਿਖਾ ਦਿੰਨੀ ਆ। ਜਿੱਦਾਂ ਕਿ ਇਹ ਵਾਲਾ ਸੂਟ ਹੈਗਾ, ਤੁਸੀਂ ਇਹ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਇਹ ਵਾਲਾ ਦੇਖੋ, ਕੰਮ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਤੇ ਮਹਿਰੂਨ ਤੇ ਜਿੰਨਾ ਸੋਹਣਾ ਜੱਚ ਰਿਹਾ। ਕੰਮ ਜਚਾਉਣਾ ਸਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਕੋਈ ਵੀ ਫੈਬਰਿਕ ਤੇ ਦੇ ਦਿਓ, ਕੋਈ ਵੀ ਤੇ ਦੇ ਦਿਓ, ਕਲਰ ਦੇ ਦਿਓ। ਲਓ ਜੀ, ਇਸ ਤਰ੍ਹਾਂ ਇਹ ਮਤਲਬ ਘੇਰੇ ਦਾ ਜਿਹੜਾ ਕੰਮ ਹੈਗਾ ਦੇਖੋ, ਜਾਂ ਫਿਰ ਆਹ ਮੈਂ ਦਿਖਾਇਆਗਾ, ਇਹ ਤੇ ਵੀ ਮਤਲਬ ਬਹੁਤ ਇਹ ਫਰੋਜ਼ੀ ਕਲਰ ਦਾ ਹਨਾ, ਤੇ ਮੈਂ ਪਹਿਲਾਂ ਵੀ ਦਿਖਾਇਆ। ਕੋਈ ਵੀ ਤੁਸੀਂ ਡਿਜ਼ਾਈਨ ਹੈ, ਮੈਂ ਤੁਹਾਨੂੰ ਫੈਬਰਿਕ ਸ਼ੋ ਕਰ ਦਿੰਦੀ ਆ, ਟਿਕ ਲਗਾ ਕੇ ਭੇਜ ਦਿਓ ਵੀ ਸਾਡਾ ਇਹ ਤੇ ਰੈਡੀ ਕਰ ਦਿਓ। ਲਓ ਜੀ, ਜਿਹੜੀ ਪੇਮੈਂਟ ਹੈਗੀ ਉਹ ਤੁਹਾਡੀ ਹਾਫ ਹੋਊਗੀ, ਹਾਫ ਪੇਮੈਂਟ ਰੈਡੀ ਕਰਨ ਤੋਂ ਬਾਅਦ ਹੋਊਗੀ। ਪਹਿਲਾ ਆ ਜਾਊਗਾ ਜੀ ਰਸਟ ਸ਼ੇਡ ਆ ਜਾਊਗਾ ਇਹਦੇ ਵਿੱਚ, ਤੇ ਫਿਰ ਦੂਜਾ ਆ ਜਾਊਗਾ ਜੀ ਪਿਸਤਾ ਸ਼ੇਡ ਆ ਜਾਊਗਾ। ਇਹ ਤੇ ਵੀ ਰੰਗ ਜਿਹੜੇ ਮਤਲਬ ਕਢਾਈਆਂ ਵਾਲੇ ਹੋਣਗੇ, ਵਰਕ ਵਾਲੇ ਹਨਾ, ਬਹੁਤ ਸੋਹਣੇ ਉੱਠਣਗੇ। ਫਿਰ ਆ ਜਾਊਗਾ ਜੀ ਮਹਿਰੂਨ ਸ਼ੇਡ ਆ ਜਾਊਗਾ ਇਹਦੇ ਵਿੱਚ। ਬਾਕੀ ਮੈਂ ਤੁਹਾਨੂੰ ਸ਼ੋਅ ਕੀਤੇ ਹੋਏ ਨੇ, ਮੇਰੇ ਤੋਂ ਫੋਟੋ ਮੰਗਾ ਲਿਓ, ਆਪਾਂ ਫੋਟੋ ਵੀ ਪਾ ਦਾਂਗੇ। ਮੇਰੇ ਬੈਕ ਤੇ ਬੈਕ ਸਾਈਡ ਮਤਲਬ ਪਏ ਨੇਗੇ ਸੂਟ, ਕੁਛ ਕੁ ਮੈਂ ਕੱਟ ਕੇ ਦੇਤੇ ਸੀਗੇ, ਕੁਛ ਕੁ ਆਪਾਂ ਥਾਣ ਮੰਗਾਏ ਹੋਏ ਨੇਗੇ ਹੋਰ। ਤੇ ਇਹਦੇ ਨਾਲ ਆਹ ਕਾਟਨ ਬਰਬਰੀ ਮਤਲਬ ਬਹੁਤ ਘੱਟ ਸਟਾਕ ਮਿਲ ਰਿਹਾ ਹੈਗਾ, ਤੇ ਫਿਰ ਉਹਦੇ ਵਿੱਚ ਤੁਸੀਂ ਆਰਡਰ ਨੇਗੇ ਜਿਹੜੇ ਦੇ ਸਕਦੇ ਹੋਗੇ। ਲਓ ਜੀ, ਇਹੀ ਮਤਲਬ ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਸੂਟ, ਜਿਸ ਤਰ੍ਹਾਂ ਕਿ ਆਹ ਵਾਲਾ ਸੂਟ ਹੈਗਾ ਦੇਖੋ ਹਨਾ, ਇਹ ਵੀ ਮਤਲਬ ਜਾਰਜਟ ਦੇ ਉੱਪਰ ਰੈਡੀ ਹੋ ਕੇ ਆਇਆ ਹੈਗਾ, ਦੇਖੋ ਬਹੁਤ ਜ਼ਿਆਦਾ ਸੋਹਣਾ। ਇਹ ਆ ਜਾਊਗਾ ਜੀ ਸਾਰਾ ਫਰੰਟ ਤੇ ਕੰਮ ਆ ਜਾਊਗਾ ਏਦਾਂ, ਇਹ ਸਾਰਾ ਫਰੰਟ ਤੇ ਕੰਮ ਆ ਜਾਊਗਾ ਤੇ ਬਹੁਤ ਸੋਹਣਾ ਨੈਕ ਰੈਡੀ ਹੋਊਗਾ ਤੇ ਇਹ ਬੈਕ ਨੈਕ ਰੈਡੀ ਹੋਊਗਾ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ। ਤੇ ਇਹ ਸਿਲਾਈ ਨੂੰ ਜਾਊਗਾ ਸੂਟ, ਜਦੋਂ ਸਿਲਾਈ ਹੋ ਕੇ ਆ ਗਿਆ ਫਿਰ ਤੁਹਾਨੂੰ ਵੀਡੀਓ ਪਾਵਾਂਗੇ। ਇਹਦੇ ਨਾਲ ਦਾ ਵੀ ਆਪਣੇ ਕੋਲੇ ਮਤਲਬ ਰੋਲ ਹੈਗਾ ਗਾ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਸੇਮ। ਤੇ ਫਿਰ ਜਿੱਦਾਂ ਕਿ ਬਲੈਕ ਸੂਟ ਦੇ ਕਾਫੀ ਭੈਣਾਂ ਦੇ ਆਰਡਰ ਸੀਗੇ ਹਨਾ, ਉਹ ਮੇਰੇ ਤੋਂ ਕਲਰ ਪੁੱਛ ਰਹੇ ਸੀਗੇ। ਜਿਹੜੇ ਦੇਖੋ ਹਨਾ ਮੇਨ ਸੋਹਣੇ ਜਿਹੇ ਕਲਰ ਨੇ ਜੈਨੀਫਰ ਦੇ ਵਿੱਚ, ਮਤਲਬ ਜੋਇਆ ਸਿਲਕ ਵੀ ਕਹਿ ਦਿੰਦੇ ਨੇ ਇਹਨੂੰ, ਤੁਸੀਂ ਇੱਥੇ ਰੈਡੀ ਕਰਵਾ ਸਕਦੇ ਹੋ। ਬਹੁਤ ਲਾਈਟ ਵੇਟ ਸਟੱਫ ਹੁੰਦਾ ਹੈਗਾ, ਬਹੁਤ ਸੋਹਣੇ ਕੱਪੜੇ ਰੈਡੀ ਹੁੰਦੇ ਨੇ ਜੋਇਆ ਸਿਲਕ ਤੇ। ਲਓ ਜੀ, ਇਹ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਫਿਰ ਬੋਟਲ ਗ੍ਰੀਨ ਕਲਰ ਆਜੂ, ਪਹਿਲਾਂ ਰਸਟ ਸ਼ੇਡ ਹੈਗਾ, ਫਿਰ ਬੋਟਲ ਗ੍ਰੀਨ ਸ਼ੇਡ ਹੈਗਾ। ਤੁਸੀਂ ਇਹ ਤੇ ਟਿਕ ਲਗਾ ਕੇ ਕੋਈ ਵੀ ਆਪਣਾ ਵਰਕ ਭੇਜ ਦਿਓ ਚਾਹੇ। ਫਿਰ ਬਲੈਕ, ਜਿਹੜਾ ਬਲੈਕ ਆ ਮੈਂ ਤੁਹਾਨੂੰ ਆਰੀ ਦਾ ਵਰਕ ਦਿਖਾਇਆ ਸੀ ਨਾ ਜੀ, ਉਹ ਤੁਸੀਂ ਇਹ ਤੇ ਵੀ ਕਰਾ ਸਕਦੇ ਹੋਗੇ। ਇਹ ਤੇ ਭੈਣਾਂ ਦੇ ਸੂਟ ਗਏ ਨੇਗੇ, ਆਪਾਂ ਦਸ ਸੂਟ ਦਿੱਤੇ ਨੇਗੇ ਤੇ ਉਹ ਹੁਣ ਮਤਲਬ ਕਲਰ ਮੰਗ ਰਹੇ ਸੀਗੇ ਮੇਰੇ ਤੋਂ ਵੀ ਤੁਸੀਂ ਕਲਰ ਸ਼ੋਅ ਕਰੋ। ਤੇ ਆਪਾਂ ਹੁਣ ਤੁਹਾਨੂੰ ਜਿੰਨੇ ਜਿਹੜੀਆਂ ਭੈਣਾਂ ਰਹਿ ਗਈਆਂ ਸੀ ਮੇਰੇ ਤੋਂ ਕਲਰ ਮੰਗ ਰਹੀਆਂ ਸੀਗੀਆਂ। ਲਓ ਜੀ, ਇਹ ਵੀ ਜੈਨੀਫਰ ਤੇ ਹੈ, ਜੋ ਸਿਲਕ ਤੇ ਹੈਗਾ। ਤੇ ਫਿਰ ਆ ਜਾਊਗਾ ਇਸ ਤੋਂ ਬਾਅਦ ਮੋਰ ਪੰਖੀਆ। ਦੇਖੋ, ਬਹੁਤ ਸੋਹਣੇ ਸ਼ੇਡ ਲੈ ਕੇ ਆਏਂਗੇ, ਸਿਲੈਕਟਡ ਜੇ ਸ਼ੇਡ ਲੈ ਕੇ ਆਏਂਗੇ, ਤੁਸੀਂ ਇਹਨਾਂ ਤੇ ਰੈਡੀ ਕਰਾ ਸਕਦੇ ਹੋ। ਇਹ ਵਾਲੀ ਆ ਜਾਊਗੀ ਜੀ, ਮਤਲਬ ਜਾਰਜੱਟ ਹੈਗੀ, ਜਿਹੜਾ ਮੈਂ ਤੁਹਾਨੂੰ ਸੂਟ ਦਿਖਾਇਆਗਾ ਇਹ ਵਾਲਾ ਵੀ ਤੁਸੀਂ ਇਹ ਰੈਡੀ ਕਰਵਾ ਸਕਦੇ ਹੋਗੇ। ਇਹਦੇ ਨਾਲ ਦਾ ਆਪਾਂ ਰੋਲ ਲੈ ਕੇ ਆਏਂਗੇ। ਬਹੁਤ ਸੂਟ ਰਸਟ ਸ਼ੇਡ ਤੇ ਵੀ ਬਣ ਰਿਹਾ ਇਹ ਸੂਟ, ਇਹ ਸੂਟ ਪੈਰਟ ਤੇ ਵੀ ਬਣ ਰਿਹਾ, ਬਲੂ ਤੇ ਵੀ ਬਣ ਰਿਹਾ ਹੈਗਾ। ਤੁਸੀਂ ਸੇਮ ਵੀ ਰੈਡੀ ਕਰਾ ਸਕਦੇ ਹੋਗੇ ਇਹ ਇਹਦੇ ਵਿੱਚੋਂ, ਚਾਹੇ ਆਹ ਜੋ ਹੈ ਸਿਲਕ ਤੇ ਕਰਾ ਲਓ। ਗਰਮੀਆਂ ਦੇ ਵਿੱਚ ਆਰਾਮ ਨਾਲ ਇਹ ਫੈਬਰਿਕ ਪੈਂਦਾ ਹੀ ਪੈਂਦਾ, ਕਿਉਂਕਿ ਬਹੁਤ ਲਾਈਟ weight stuff ਹੁੰਦਾ ਹੈਗਾ ਤੇ ਲਾਈਨਿੰਗ ਤਾਂ ਲੱਗਦੀ ਹੈ, ਪਰ ਬਹੁਤ ਲਾਈਟ weight stuff ਹੁੰਦਾ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਮੇਰੇ ਤੋਂ ਪਹਿਲਾਂ ਤੁਸੀਂ ਪ੍ਰਾਈਸ ਪੁੱਛ ਲਿਓ ਵੀ ਇਹਦਾ ਪ੍ਰਾਈਸ ਕੀ ਹੈਗਾ, ਫਿਰ ਤੁਸੀਂ ਆਰਡਰ ਦੇ ਸਕਦੇ ਹੋਗੇ। ਵੀ ਜੇ ਤੁਹਾਨੂੰ ਆਰਡਰ 'ਚ ਹਨਾ ਡੀਲ ਸੈੱਟ ਬਹਿੰਦੀ ਹੈਗੀ ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੈਗਾ ਤਾਂ ਤੁਸੀਂ ਸ਼ੇਅਰ ਕਰ ਸਕਦੇ ਹੋਗੇ। ਤੇ ਅੱਜ ਭੈਣਾਂ ਦੇ ਮਤਲਬ ਮੈਨੂੰ ਮੈਸੇਜ ਆਏ ਸੀਗੇ ਹਨਾ ਵੀ ਤੁਸੀਂ ਹੁਣ ਵਰਕ ਵਾਲੇ ਸੂਟਾਂ ਦੀ ਵੀਡੀਓ ਨਹੀਂ ਪਾਈ। ਮੈਂ ਅੱਜ ਹੀ ਕਹਿ ਕੇ ਹਟੀ ਸੀ ਵੀ ਆਪਾਂ ਵੀਡੀਓ ਅੱਜ ਅਪਲੋਡ ਕਰਾਂਗੇ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।